ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਨਵੀਂ ਦਾਣਾ ਮੰਡੀ ਵਿਖੇ ਸਮੂਹ ਨਗਰ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ, ਪ੍ਰਬੰਧਕ ਕਮੇਟੀਆਂ ਵੱਲੋਂ, ਸਾਰੇ ਪਿੰਡ ਵਾਸੀਆਂ ਵੱਲੋਂ ਇੱਕ ਸਾਂਝਾ ਲੰਗਰ ਇੱਥੇ ਹੋਲੇ ਮਹੱਲੇ ਦੀ ਆਈਆਂ ਸੰਗਤਾਂ ਦੇ ਆਉਣ ਦੀ ਖੁਸ਼ੀ ਵਿੱਚ ਲਗਾਇਆ ਗਿਆ। ਸਾਡੇ ਨਾਲ ਬਾਈ ਜੀ ਹਾਜ਼ਰ ਨੇ, ਵੀਰ ਜੀ ਤੋਂ ਹਾਜ਼ਰ ਨੇ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰਾ ਨਾਮ ਦਰਸ਼ਨ ਸਿੰਘ ਜੀ। ਇਹ ਧੰਨ ਕਲਗੀਧਰ ਦਸ਼ਮੇਸ਼ ਪਿਤਾ ਵੱਲੋਂ ਚਲਾਏ ਬੱਲੇ ਉਹਨਾਂ ਨੇ ਹੋਲਾ ਸ਼ੁਰੂ ਕੀਤਾ ਸੀ। ਉਹਨਾਂ ਦੀ ਯਾਦ ਵਿੱਚ ਸਾਰਾ ਸੰਸਾਰ ਅੱਜ ਹੋਲਾ ਮਹੱਲਾ ਮਨਾ ਰਿਹਾ ਔਰ ਉਹਨਾਂ ਦੀ ਹੋਲੇ ਮਹੱਲੇ ਦੀ ਖੁਸ਼ੀ ਵਿੱਚ ਸੰਗਤਾਂ ਦੀ ਆਵਾਜਾਈ ਬਹੁਤ ਜ਼ਿਆਦਾ ਹੈ, ਕਿਉਂਕਿ ਲੱਖਾਂ ਹੀ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਨਤਮਸਤਕ ਹੋਣ ਜਾਂਦੀਆਂ ਨੇ। ਉਹਨਾਂ ਦੇ ਜਾਣ ਦੇ ਵਿੱਚ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਉਣ ਕਰਕੇ ਸੰਗਤਾਂ ਵੱਲੋਂ ਥਾਂ ਥਾਂ ਦੇ ਉੱਤੇ ਇਸ ਚੀਜ਼ ਦੇ ਉਪਰਾਲੇ ਕੀਤੇ ਜਾਂਦੇ ਨੇ। ਉਹਨਾਂ ਨੂੰ ਲੰਗਰ ਛਕਾਉਣ ਦਾ, ਦੁੱਧ ਪਾਣੀ, ਚਾਹ ਪਾਣੀ ਛਕਾਉਣ ਦਾ ਹਰੇਕ ਸਾਲ ਪ੍ਰਬੰਧ ਕੀਤਾ ਜਾਂਦਾ। ਸਾਹਨੇਵਾਲ ਸੰਗਤ ਵੱਲੋਂ ਵੀ ਇਹੀ ਉਪਰਾਲਾ ਗੁਰੂ ਜੀ ਦੀ ਕਿਰਪਾ ਦੇ ਨਾਲ ਕੀਤਾ ਗਿਆ ਹੈ ਤੇ ਤਾਂ ਕਿ ਵੀ ਸੰਗਤਾਂ ਦੇ ਇੱਥੇ ਆ ਕੇ ਸ਼ਹਿਰ ਜਿੰਨਾ ਕੁ ਲੋੜ ਦੇ ਮੁਤਾਬਕ ਉਹਨਾਂ ਨੇ ਪ੍ਰਸ਼ਾਦਾ ਛਕਣਾ, ਪ੍ਰਸ਼ਾਦਾ ਛਕਣਾ। ਹਰੇਕ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਵੱਧ ਤੋਂ ਵੱਧ ਸੰਗਤ ਆ ਕੇ ਲੰਗਰ ਦੇ ਵਿੱਚ ਆ ਕੇ ਪ੍ਰਸ਼ਾਦਾ ਛਕ ਕੇ ਜਾਣ ਤੇ ਲੰਗਰ ਦੀਆਂ ਰੌਣਕ ਨੂੰ। ਅਸੀਂ ਆਸ ਕਰਦੇ ਹਾਂ ਕਲਗੀਧਰ ਦੇ ਦਸ਼ਮੇਸ਼ ਪਿਤਾ ਜੀ ਤੋਂ ਵੀ ਸਾਨੂੰ ਇਹ ਹੋਰ ਵੀ ਬਲ ਬਖਸ਼ੇ, ਅੱਗੋਂ ਵਾਸਤੇ ਸਾਨੂੰ ਵੱਧ ਤੋਂ ਵੱਧ ਲੰਗਰ ਲਾਉਣ ਦੀ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਨੇਵਾਲ ਦੀ ਪੰਚਾਇਤ ਵੱਲੋਂ ਸਾਰੇ ਪਿੰਡ ਵੱਲੋਂ ਇਕੱਠੇ ਹੋ ਕੇ ਲੰਗਰ ਦੀ ਸੇਵਾ ਕੀਤੀ ਗਈ ਹੈ। ਇਹ ਲੰਗਰ ਦੇ ਵਿੱਚ ਲੰਗਰ, ਪਕੌੜੇ, ਬ੍ਰੈਡ, ਖੀਰ, ਪ੍ਰਸ਼ਾਦ ਸਭ ਕੁਛ ਚਾਹ ਦਾ ਚੱਲਿਆ ਤੇ ਜੀ। ਆਪ ਜੀ ਨੂੰ ਪਤਾ ਹੀ ਹੈ ਕਿ ਇਹ ਗੁਰੂ ਦਸ਼ਮੇਸ਼ ਪਿਤਾ ਜੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਕੀਤੇ ਆਰੰਭ ਦੀ ਸਦਕਾ ਕਰਕੇ ਆਰੰਭ ਕੀਤਾ ਗਿਆ ਹੈ ਤੇ ਲੰਗਰ ਵੱਧ ਤੋਂ ਵੱਧ ਚੱਲ ਰਿਹਾ ਹੈ। ਪਹਿਲੀ ਵਾਰੀ ਲੰਗਰ ਲਾ ਰਹੇ ਹਾਂ ਜੀ। ਮਹਾਰਾਜ ਚੜ੍ਹਦੀ ਕਲਾ ਰੱਖੇ।
ਜਿਵੇਂ ਦੇਖਿਆ ਜਾਂਦਾ ਜੀ, ਆਪਣੇ ਸਾਹਨੇਵਾਲ ਦੇ ਵਿੱਚ ਘੇਰਾ ਸਾਹਿਬ ਗੁਰਦੁਆਰਾ ਵੀ ਬਣਿਆ।
ਹਾਂਜੀ ਹਾਂਜੀ, ਗੁਰਦੁਆਰਾ ਤਾਂ ਸੱਤ ਅੱਠ ਨੇ ਜੀ ਇੱਥੇ।
ਇਹ ਗੁਰੂ ਹਾਂਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਚਰਨ ਪਾ ਕੇ ਗਏ ਨੇ, ਉਹਨਾਂ ਦੇ ਵਿਚਾਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਉਹ ਹਾਂਜੀ ਦਮਦਮਾ ਸਾਹਿਬ ਗੁਰਦੁਆਰਾ। ਦੇਖੋ, ਹਾਂ ਕਰੋ ਜੀ ਗੱਲ।
ਕਲਗੀਧਰ ਦਸ਼ਮੇਸ਼ ਪਿਤਾ ਜੀ ਪੋਹ ਦੇ ਮਹੀਨੇ ਵਿੱਚ, ਦਸੰਬਰ ਦੇ ਮਹੀਨੇ ਵਿੱਚ, ਲਾਸਟ ਦਸੰਬਰ ਦੇ ਵਿੱਚ ਤਕਰੀਬਨ ਪੱਚੀ ਛੱਬੀ ਤਰੀਕ ਨੂੰ ਇੱਥੇ ਪਹੁੰਚੇ, ਜਦ ਕਿ ਉਹਨਾਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਸ਼ਾਹੀ ਉਸ ਤੋਂ ਬਾਅਦ ਇੱਥੇ ਪਹੁੰਚੇ। ਉਹ ਆ ਕੇ ਸ੍ਰੀ ਦਮਦਮਾ ਸਾਹਿਬ, ਜਿਹੜੇ ਕਿ ਅੱਜ ਗੁਰਦੁਆਰਾ ਵੀ ਬਣਿਆ ਸਥਿਤ ਹੈ ਤੇ ਨਾਲ ਪਰਲੇ ਪਾਸੇ ਉਹਦੇ ਨਾਲ ਹੀ ਘੇਰਾ ਸਾਹਿਬ ਦਾ ਗੁਰਦੁਆਰਾ। ਜਦ ਉਹ ਆ ਰਹੇ ਸੀ ਕਨੇਚਵਾਲ ਸਾਈਡ ਤੋਂ ਆ ਕੇ ਉਹ ਦਮਦਮਾ ਸਾਹਿਬ ਆ ਕੇ ਉਹਨਾਂ ਨੇ ਦਮ ਟੇਕਿਆ, ਸੰਗਤ ਦੇ ਦਰਸ਼ਨ ਤੇ ਫਿਰ ਉਹ ਉੱਥੇ ਇੱਥੋਂ ਚਾਲੇ ਕੀਤੇ, ਬਖਸ਼ਿਸ਼ਾਂ ਦਿੰਦੇ ਗਏ, ਦੁਨੀਆ ਨੂੰ ਤਾਰਦੇ ਗਏ। ਧੰਨ ਕਲਗੀਧਰ ਦਸ਼ਮੇਸ਼ ਜੀ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਦਮਦਮਾ ਸਥਿਤ ਹੈ। ਸਾਰੀਆਂ ਸੰਗਤਾਂ ਦਰਸ਼ਨ ਕਰਦੀਆਂ ਨੇ ਤੇ ਵੱਧ ਤੋਂ ਵੱਧ ਆ ਕੇ ਉਹ ਸੇਵਾ ਕਰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਵੀਰ ਜੀ ਜੋ ਇੱਥੋਂ ਲੰਗਰ ਦੇ ਸੇਵਾਦਾਰ ਨੇ। Gds ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ, ਸਾਹਨੇਵਾਲ ਦੀ ਰਿਪੋਰਟ ਜੀ।